ਹਾਂਜੀ, ਕਿਵੇਂ ਹੋ ਸਾਰੇ? ਉਮੀਦ ਕਰਦਾ ਠੀਕ ਠਾਕ ਹੋਵੋਗੇ। ਅੱਜ ਦੀ ਜਿਹੜੀ ਕਹਾਣੀ ਆ ਉਹ ਸ਼ੁਰੂ ਹੁੰਦੀ ਆ ਨੋਇਡਾ ਤੋਂ। ਨੋਇਡਾ ਦੇ ਪੁਲਿਸ ਸਟੇਸ਼ਨ ਇੱਕ ਫੋਨ ਕਾਲ ਆਉਂਦੀ ਆ ਤੇ ਉਹ ਫੋਨ ਕਾਲ ਦੇ ਵਿੱਚ ਜਿਹੜਾ ਵਿਅਕਤੀ ਆ ਉਹ ਦੱਸ ਰਿਹਾ ਹੁੰਦਾ ਕਿ ਮੇਰੀ ਸਿਸਟਰ ਆ ਜਿਹੜੀ ਉਹ ਗੁੰਮ ਹੋ ਚੁੱਕੀ ਆ, ਮੈਂ ਕਈ ਘੰਟਿਆਂ ਤੋਂ ਉਸਦਾ ਫੋਨ ਟਰਾਈ ਕਰ ਰਿਹਾ, ਫੋਨ ਸਵਿਚ ਆਫ ਆ ਰਿਹਾ, ਹਮੇਸ਼ਾ ਹੀ ਮੇਰੇ ਨਾਲ ਗੱਲਬਾਤ ਕਰਦੀ ਰਹਿੰਦੀ ਸੀ, ਪਰ ਕਈ ਘੰਟੇ ਹੋ ਗਏ ਉਹਨਾਂ ਦਾ ਫੋਨ ਸਵਿਚ ਆਫ ਆ, ਮੈਨੂੰ ਕੁਝ ਵੀ ਸਹੀ ਨਹੀਂ ਲੱਗਦਾ, ਉਹ ਗੁੰਮ ਹੋ ਚੁੱਕੀ ਆ। ਉਹ ਇਸ ਕਰਕੇ ਕੰਪਲੇਨ ਲਿਖਾਉਂਦਾ। ਤਾਂ ਜਿਹੜੀ ਕੰਪਲੇਨ ਆ ਜਦੋਂ ਲਿਖੀ ਜਾਂਦੀ ਆ ਤਾਂ ਉਹ ਇੱਕ ਗੁੰਮਸ਼ੁਦਾ ਦੀ ਕੰਪਲੇਨ ਲਿਖੀ ਜਾਂਦੀ ਆ, ਜਿਹੜੀ ਕਿ ਰੇਨੂ ਸਿੰਘ, ਇੱਕ ਔਰਤ ਜਿਹਦੀ ਉਮਰ ਲਗਭਗ ਸੱਠ ਸਾਲ ਦੀ ਆ। ਤਾਂ ਰੇਨੂ ਸਿੰਘ ਕੌਣ ਆ? ਰੇਨੂ ਸਿੰਘ ਆ ਇੱਕ ਜਿਹੜੀ ਸੁਪਰੀਮ ਕੋਰਟ ਦੀ ਵਕੀਲ ਹੁੰਦੀ ਆ, ਜਿਹਦੀ ਉਮਰ ਸੱਠ ਸਾਲ ਤੇ ਜਿਸ ਦੇ ਪਰਿਵਾਰ ਦੇ ਵਿੱਚ ਉਸਦੀਆਂ ਦੋ ਧੀਆਂ ਸੀ, ਜਿਨ੍ਹਾਂ ਦੀ ਕਿ ਮੈਰਿਜ ਹੋ ਚੁੱਕੀ ਆ ਤੇ ਉਹ ਹੁਣ ਕੈਨੇਡਾ ਸੈਟਲ ਨੇ। ਰੇਨੂ ਸਿੰਘ ਜਿਹੜੀ ਔਰਤ ਆ, ਇਹ ਪੇਸ਼ੇ ਦੇ ਵਜੋਂ ਵਕੀਲ ਤਾਂ ਹੈ, ਪਰ ਇਹ ਨਾਲ ਨਾਲ ਇੱਕ ਕੈਂਸਰ ਦੀ ਵੀ ਪੇਸ਼ੈਂਟ ਆ, ਜਿਹਨੂੰ ਕਿ ਇੱਕ ਸਾਲ ਦੇ ਵਿੱਚ ਦੋ ਵਾਰ ਲਗਭਗ ਕੈਨੇਡਾ ਜਾ ਕੇ ਆਪਣਾ ਟਰੀਟਮੈਂਟ ਕਰਾਉਣਾ ਪੈਂਦਾ ਤੇ ਟਰੀਟਮੈਂਟ ਦੌਰਾਨ, ਟਰੀਟਮੈਂਟ ਤੋਂ ਬਾਅਦ ਇਹ ਕੁਝ ਟਾਈਮ ਆਪਣੀਆਂ ਜਿਹੜੀਆਂ ਧੀਆਂ ਨੇ ਉਹਨਾਂ ਲਵੇ ਗੁਜ਼ਾਰਦੀ ਆ। ਤਾਂ ਟਰੀਟਮੈਂਟ ਤੋਂ ਬਾਅਦ ਉਹ ਆਪਣੇ ਘਰ ਨੋਇਡਾ ਵਾਪਸ ਆਉਂਦੀ ਆ। ਤਾਂ ਇਹ ਜਿਹੜੀ ਘਟਨਾ ਸਾਰੀ ਇਹ ਦਸ ਸਤੰਬਰ ਦੋ ਹਜ਼ਾਰ ਤੇਈ ਦੀ ਆ। ਤਾਂ ਉਸ ਤੋਂ ਬਾਅਦ ਪੁਲਿਸ ਸਾਰੀ ਕੰਪਲੇਨ ਲਿਖਣ ਤੋਂ ਬਾਅਦ ਤਾਂ ਪੁਲਿਸ ਰੇਨੂ ਸਿੰਘ ਦੇ ਘਰ ਪਹੁੰਚਦੀ ਆ, ਜਿਹੜਾ ਕਿ ਨੋਇਡਾ ਦਾ ਪੌਰਸ਼ ਇਲਾਕਾ, ਸੈਕਟਰ ਨੰਬਰ ਤੀਹ, ਮਕਾਨ ਨੰਬਰ ਡੀ ਚਾਲੀ 'ਚ ਪਹੁੰਚਦੀ ਆ। ਪੁਲਿਸ ਦੇ ਨਾਲ ਉਸਦਾ ਭਰਾ ਹੁੰਦਾ ਤੇ ਉਹਦੇ ਘਰੇ ਆ ਕੇ ਜਦੋਂ ਦੇਖਿਆ ਜਾਂਦਾ ਤਾਂ ਮਕਾਨ ਆ ਜਿਹੜਾ ਉਹ ਅੰਦਰੋਂ ਬੰਦ ਹੁੰਦਾ। ਤਾਂ ਇਹ ਦੇਖ ਕੇ ਇੱਕ ਅਚੰਭਾ ਜਿਹਾ ਵੀ ਲੱਗਦਾ ਪੁਲਿਸ ਨੂੰ ਕਿ ਮਕਾਨ ਅੰਦਰੋਂ ਬੰਦ ਆ, ਜਦ ਕਿ ਜਿਹੜੀ ਮਕਾਨ ਮਾਲਕ ਆ ਉਹਦਾ ਕੋਈ ਅਤਾ ਪਤਾ ਨਹੀਂ ਹੈਗਾ ਤੇ ਜਿਹੜਾ ਉਸਦਾ ਪਤੀ ਆ ਉਸਦਾ ਵੀ ਕੁਝ ਪਤਾ ਨਹੀਂ ਵੀ ਕਿੱਥੇ ਹੈਗਾ, ਹੈਗਾ ਵੀ ਆ ਸਹੀ ਸਲਾਮਤ ਹੈਗਾ ਜਾਂ ਨਹੀਂ। ਪੁਲਿਸ ਲਈ ਵੀ ਬਹੁਤ ਸਵਾਲ ਸੀਗੇ। ਕੁਝ ਟਾਈਮ ਬਾਅਦ ਦਰਵਾਜ਼ਾ ਤੋੜ ਦਿੱਤਾ ਜਾਂਦਾ। ਦਰਵਾਜ਼ਾ ਤੋੜਨ ਤੋਂ ਬਾਅਦ ਜਦੋਂ ਪੁਲਿਸ ਅੰਦਰ ਜਾਂਦੀ ਆ ਮਕਾਨ ਦੇ, ਤਾਂ ਸਭ ਨੂੰ ਇੱਕ ਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਉਂਦੀ ਆ। ਪੁਲਿਸ ਅੰਦਰ ਜਾ ਕੇ ਥੋੜ੍ਹਾ ਇੱਧਰ ਉੱਧਰ ਦੇਖਦੀ ਆ ਕਮਰਿਆਂ ਦੇ ਵਿੱਚ, ਤਾਂ ਪੁਲਿਸ ਨੂੰ ਕੁਝ ਨਹੀਂ ਮਿਲਦਾ। ਤਾਂ ਬਾਥਰੂਮ ਦੇ ਵਿੱਚ ਜਿਹੜੀ ਰੇਨੂ ਸਿੰਘ ਆ ਉਹਦੀ ਲਾਸ਼ ਪਈ ਹੁੰਦੀ ਆ, ਜਾਣੀ ਕਿ ਰੇਨੂ ਸਿੰਘ ਦੀ ਹੱਤਿਆ ਹੋ ਚੁੱਕੀ ਹੁੰਦੀ ਆ। ਤਾਂ ਜਿਹੜੀ ਹੁਣ ਰੇਨੂ ਸਿੰਘ ਦੀ ਲਾਸ਼ ਆ ਉਹਨੂੰ ਦੇਖ ਕੇ ਇੰਝ ਲੱਗਦਾ ਜਿਵੇਂ ਲਾਸ਼ ਨੂੰ ਬਹੁਤ ਘੜੀਸਿਆ ਗਿਆ ਹੋਵੇ ਤੇ ਹੱਥੋਂ ਪਾਈ ਦੇ ਵੀ ਉਹਦੇ ਨਿਸ਼ਾਨ ਹੁੰਦੇ ਨੇ ਤੇ ਕੁਝ ਸੱਟਾਂ ਦੇ ਵੀ ਨਿਸ਼ਾਨ ਹੁੰਦੇ ਨੇ। ਤੇ ਉਸ ਤੋਂ ਬਾਅਦ ਪੁਲਿਸ ਆ ਜਿਹੜੀ ਰੇਨੂ ਦੀ ਲਾਸ਼ ਨੂੰ ਪੋਸਟਮਾਰਟਮ ਲਈ ਹਸਪੀਟਲ ਦੇ ਵਿੱਚ ਰਵਾਨਾ ਕੀਤਾ ਜਾਂਦਾ। ਤਾਂ ਨਾਲ ਦੀ ਨਾਲ ਜਿਹੜਾ ਉਸਦਾ ਪਤੀ ਆ ਉਸਦੀ ਵੀ ਭਾਲ ਪੁਲਿਸ ਜਾਰੀ ਕਰ ਦਿੰਦੀ ਆ। ਤਾਂ ਜਿਹੜਾ ਉਸਦਾ ਪਤੀ ਆ ਉਸਦਾ ਜਿਹੜਾ ਮੋਬਾਈਲ ਨੰਬਰ ਆ ਉਹ ਵੀ ਸਵਿਚ ਆਫ ਹੁੰਦਾ। ਪੁਲਿਸ ਲਵੇ ਅਜਿਹਾ ਕੋਈ ਸੁਰਾਖ ਨਹੀਂ ਹੁੰਦਾ ਕਿ ਜਿਸ ਤੋਂ ਅੰਦਾਜ਼ਾ ਲਾ ਸਕੇ ਕਿ ਕਤਲ ਇਹ ਕਿਉਂ ਕੀਤਾ ਤੇ ਕਿਸ ਨੇ ਕੀਤਾ। ਪੁਲਿਸ ਲਈ ਇਹ ਵੱਡੇ ਸਵਾਲ ਹੁੰਦੇ ਨੇ। ਰੇਨੂ ਸਿੰਘ ਦੇ ਭਰਾ ਵੱਲੋਂ ਇਹ ਵੀ ਦੱਸਿਆ ਜਾਂਦਾ ਕਿ ਉਸਦੀ ਭੈਣ ਨਾਲ ਉਸਦੇ ਜੀਜੇ ਦੇ ਜਿਹੜੇ ਸੰਬੰਧ ਨੇ ਉਹ ਸਹੀ ਨਹੀਂ ਸੀਗੇ, ਇਹਨਾਂ 'ਚ ਹਮੇਸ਼ਾ ਹੀ ਲੜਾਈ ਝਗੜਾ ਹੁੰਦਾ ਰਹਿੰਦਾ ਸੀਗਾ, ਇਹਨਾਂ ਦਾ ਰਿਸ਼ਤਾ ਕੋਈ ਬਹੁਤਾ ਵਧੀਆ ਨਹੀਂ ਚੱਲ ਰਿਹਾ ਸੀ। ਤਾਂ ਪੁਲਿਸ ਵੀ ਜਿਹੜੀ ਆਪਣੀ ਜਾਂਚ ਆ ਉਹ ਅੱਗੇ ਵੱਲ ਵਧਾਉਂਦੀ ਆ। ਤਾਂ ਜਦੋਂ ਘਰ ਦੀ ਜਾਂਚ ਕੀਤੀ ਜਾਂਦੀ ਆ, ਕਮਰੇ ਖੰਗਾਲੇ ਜਾਂਦੇ ਨੇ, ਤਾਂ ਕੁਝ ਕਮਰੇ ਨੇ ਜਿਹੜੇ ਲੌਕ ਹੁੰਦੇ ਨੇ, ਸਾਰਿਆਂ ਦੇ ਕਮਰਿਆਂ ਦੇ ਜਿਹੜੇ ਲੌਕ ਨੇ ਉਹ ਤੋੜੇ ਜਾਂਦੇ ਨੇ। ਪਰ ਜਦੋਂ ਸੀ ਸੀ ਟੀ ਵੀ ਕੈਮਰੇ ਨੇ ਜਿਹੜੇ ਉਹ ਖੰਗਾਲੇ ਜਾਂਦੇ ਨੇ, ਉਹਨਾਂ 'ਚ ਇੱਕ ਗੱਲ ਸਾਫ਼ ਦਿਖ ਰਹੀ ਹੁੰਦੀ ਆ ਕਿ ਜਿਹੜਾ ਰੇਣੂ ਸਿੰਘ ਜਿਹੜੀ ਔਰਤ ਆ, ਉਸਦਾ ਪਤੀ ਆ ਜਿਹੜਾ ਮਕਾਨ ਦੇ ਵਿੱਚ ਐਂਟਰ ਤਾਂ ਹੋਇਆ ਪਰ ਉਹ ਘਰੋਂ ਵਾਪਸ ਨਹੀਂ ਨਿਕਲਿਆ। ਤਾਂ ਪੁਲਿਸ ਉਸਨੂੰ ਘਰੋਂ ਲੱਭਣ ਦੀ ਕੋਸ਼ਿਸ਼ ਕਰਦੀ ਆ, ਤਾਂ ਉਸਦਾ ਜਿਹੜਾ ਪਤੀ ਆ ਉਹ ਵੀ ਨਹੀਂ ਘਰੋਂ ਮਿਲਦਾ। ਘਟਨਾ ਨੂੰ ਤਿੰਨ ਤੋਂ ਚਾਰ ਘੰਟਿਆਂ ਦਾ ਸਮਾਂ ਹੋ ਚੁੱਕਿਆ ਹੁੰਦਾ, ਪੁਲਿਸ ਦੇ ਹੱਥ ਅੱਜ ਤੱਕ ਖਾਲੀ ਹੁੰਦੇ ਨੇ। ਜਦੋਂ ਪੁਲਿਸ ਜਿਹੜੇ ਕਮਰੇ ਲੌਕ ਹੁੰਦੇ ਨੇ ਉਹਨਾਂ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰਦੀ ਆ, ਉਹਨਾਂ ਦੇ ਵਿੱਚ ਇੱਕ ਕਮਰਾ ਅਜਿਹਾ ਹੁੰਦਾ ਜਿਹੜਾ ਕਿ ਸਟੋਰ ਰੂਮ ਹੁੰਦਾ। ਜਦੋਂ ਪੁਲਿਸ ਬਾਹਰੋਂ ਲੌਕ ਤੋੜਦੀ ਆ ਤਾਂ ਉਹ ਦਰਵਾਜ਼ਾ ਅੰਦਰੋਂ ਵੀ ਲੌਕ ਹੁੰਦਾ। ਪੁਲਿਸ ਨੂੰ ਪਤਾ ਲੱਗ ਚੁੱਕਿਆ ਹੁੰਦਾ ਜਿਹੜਾ ਇਹ ਰੂਮ ਆ ਇਹਦੇ ਵਿੱਚ ਕੋਈ ਨਾ ਕੋਈ ਹੈਗਾ, ਜਾਣੀ ਕਿ ਉਹ ਰੂਮ ਦੇ ਦੋ ਦਰਵਾਜ਼ੇ ਹੁੰਦੇ ਨੇ। ਜਦੋਂ ਦੂਸਰੀ ਸਾਈਡ ਤੋਂ ਜਿਹੜਾ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਤਾਂ ਉਹ ਵੀ ਜਿਹੜਾ ਦਰਵਾਜ਼ਾ ਅੰਦਰੋਂ ਲੌਕ ਹੁੰਦਾ। ਦਰਵਾਜ਼ਾ ਪੁਲਿਸ ਵੱਲੋਂ ਖੜਕਾਇਆ ਜਾਂਦਾ, ਕੁਝ ਟਾਈਮ ਲੰਘਦਾ, ਕੋਈ ਅੰਦਰੋਂ ਦਰਵਾਜ਼ਾ ਨਹੀਂ ਖੋਲ੍ਹਦਾ। ਕੁਝ ਟਾਈਮ ਬਾਅਦ ਜਿਹੜਾ ਦਰਵਾਜ਼ਾ ਉਹ ਤੋੜ ਦਿੱਤਾ ਜਾਂਦਾ। ਜਦੋਂ ਦਰਵਾਜ਼ਾ ਤੋੜਿਆ ਜਾਂਦਾ, ਪੁਲਿਸ ਸਾਹਮਣੇ ਜਿਹੜਾ ਵਿਅਕਤੀ ਆਉਂਦਾ, ਪੁਲਿਸ ਦੇਖ ਕੇ ਹੈਰਾਨ ਰਹਿ ਜਾਂਦੀ ਆ। ਉਹ ਵਿਅਕਤੀ ਕੋਈ ਹੋਰ ਨਹੀਂ, ਜਿਹੜੀ ਰੇਣੂ ਸਿੰਘ ਆ ਉਹਦਾ ਪਤੀ ਹੁੰਦਾ। ਪੁਲਿਸ ਉਸ ਨੂੰ ਗ੍ਰਿਫਤਾਰ ਕਰਦੀ ਆ, ਉਹਨੂੰ ਆਪਣੀ ਕਸਟਡੀ 'ਚ ਲੈ ਕੇ ਉੱਥੋਂ ਪੁੱਛਗਿੱਛ ਸ਼ੁਰੂ ਕਰ ਦਿੰਦੀ ਆ। ਉਹਨੂੰ ਪੁੱਛਦੀ ਆ ਕਿ ਤੂੰ ਕਿਉਂ ਅੰਦਰ ਬੈਠਾ ਸੀਗਾ, ਕੀ ਕਾਰਨ ਆ, ਤੇ ਜਿਹੜੀ ਤੇਰੀ ਪਤਨੀ ਆ ਰੇਣੂ ਸਿੰਘ ਉਸਦਾ ਕਤਲ ਕਿਸ ਨੇ ਕੀਤਾ? ਤਾਂ ਇਹ ਸਾਰੇ ਸਵਾਲਾਂ ਦੇ ਇੱਕੋ ਹੀ ਜਵਾਬ ਦਿੰਦਾ ਉਸਦਾ ਪਤੀ, ਉਹ ਕਹਿੰਦਾ ਕਿ ਇਹ ਕਤਲ ਆ ਜਿਹੜਾ ਮੈਂ ਕੀਤਾ। ਪੁਲਿਸ ਨੂੰ ਹਿਲਾ ਕੇ ਰੱਖ ਦਿੱਤਾ ਇਸ ਘਟਨਾ ਨੇ ਕਿ ਇੱਕ ਕਾਤਲ ਆਪਣੀ ਪਤਨੀ ਦਾ ਕਤਲ ਕਰਕੇ ਅੰਦਰ ਕਿਉਂ ਲੁੱਕ ਕੇ ਬੈਠ ਗਿਆ। ਤਾਂ ਉਹ ਦੱਸਦਾ ਕਿ ਇਹ ਕਤਲ ਮੈਂ ਕੀਤਾ। ਇਹ ਕਤਲ ਕਰਨ ਦੀ ਜਦੋਂ ਪੁਲਿਸ ਵਜ੍ਹਾ ਪੁੱਛਦੀ ਆ ਤਾਂ ਉਹ ਦੱਸਦਾ ਕਿ ਕਤਲ ਕਰਨ ਦੀ ਇੱਕੋ ਵਜ੍ਹਾ ਸੀ ਕਿ ਮੇਰੀ ਪਤਨੀ ਮੇਰੇ ਨਾਲ ਲੜਦੀ ਰਹਿੰਦੀ ਸੀ। ਮੈਂ ਜਦੋਂ ਵੀ ਇਹ ਮਕਾਨ ਨੂੰ ਵੇਚਣ ਦੀ ਗੱਲ ਕਰਦਾ, ਕਿਸੇ ਵੀ ਡੀਲਰ ਨੂੰ ਜਾਂ ਕਿਸੇ ਸੇਲਜ਼ਮੈਨ ਨੂੰ ਲੈ ਕੇ ਆਉਂਦਾ, ਤਾਂ ਉਸਦੇ ਸਾਹਮਣੇ ਹੀ ਮਕਾਨ ਵੇਚਣ ਤੋਂ ਮਨ੍ਹਾ ਕਰਦੀ। ਤਾਂ ਰੇਣੂ ਸਿੰਘ ਜਿਹੜੀ ਔਰਤ ਆ ਉਸਦੇ ਪਤੀ ਨੇ ਇਹ ਵੀ ਦੱਸਿਆ, ਜਿਹੜਾ ਕਿ ਕਾਤਲ ਆ, ਉਹਨੇ ਦੱਸਿਆ ਕਿ ਮੈਂ ਇੱਕ ਦਿਨ ਕਿਸੇ ਮਕਾਨ ਖਰੀਦਣ ਦੇ ਚਾਹਵਾਨ ਨੇ ਸਾਡੇ ਘਰ ਆਉਣਾ ਸੀਗਾ ਕਿਸੇ ਡੀਲਰ ਨੇ, ਤਾਂ ਮੈਨੂੰ ਲੱਗਿਆ ਕਿ ਜਿਹੜੀ ਮੇਰੀ ਪਤਨੀ ਆ ਉਹਨੇ ਫਿਰ ਤੋਂ ਵਿਵਾਦ ਖੜ੍ਹਾ ਕਰਨਾ, ਉਹਨੇ ਫਿਰ ਤੋਂ ਲੜਾਈ ਝਗੜਾ ਕਰਨਾ। ਜਿਹੜੇ ਮਕਾਨ ਖਰੀਦਣ ਦੇ ਚਾਹਵਾਨ ਸੀ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਮੈਨੇ ਇਸ ਦੀ ਹੱਤਿਆ ਕਰਤੀ। ਉਸ ਤੋਂ ਬਾਅਦ ਉਸ ਨੂੰ ਘੜੀਸਦਾ ਹੋਇਆ ਬਾਥਰੂਮ ਦੇ ਵਿੱਚ ਲੈ ਗਿਆ। ਉਸ ਤੋਂ ਬਾਅਦ ਜਿਹੜੇ ਮਕਾਨ ਜਿਹੜਾ ਜਿਸ ਨੇ ਖਰੀਦਣਾ ਸੀਗਾ, ਜਿਹੜਾ ਡੀਲਰ ਸੀਗਾ, ਉਹ ਆਉਂਦਾ, ਮਕਾਨ ਦੇਖ ਕੇ ਜਿਹੜੀ ਡੀਲ ਆ ਉਹ ਡਨ ਕਰ ਜਾਂਦਾ।
ਤੇ ਉਸ ਨੂੰ ਇਹ ਨਹੀਂ ਪਤਾ ਚੱਲਦਾ ਕਿ ਬਾਥਰੂਮ ਦੇ ਵਿੱਚ ਲਾਸ਼ ਪਈ ਆ। ਤਾਂ ਪੁਲਿਸ ਉਸ ਨੂੰ ਪੁੱਛਦੀ ਹੈ ਕਿ ਤੈਨੇ ਇਸ ਦਾ ਕਤਲ ਕੀਤਾ ਕਿਵੇਂ? ਤਾਂ ਉਹ ਦੱਸਦਾ ਕਿ ਦੁਪਹਿਰ ਦਾ ਸਮਾਂ ਸੀਗਾ ਦੋ ਤੋਂ ਤਿੰਨ ਦਾ, ਤਾਂ ਜਿਹੜੀ ਰੇਨੂ ਸਿੰਘ ਉਸਦੀ ਪਤਨੀ ਉਹ ਸੁੱਤੀ ਪਈ ਸੀ, ਤਾਂ ਉਹ ਆ ਕੇ ਸਿਰਹਾਣਾ ਚੱਕਦਾ, ਉਸਦੇ ਮੂੰਹ ਤੇ ਸਿਰਹਾਣਾ ਜ਼ੋਰ ਨਾਲ ਰੱਖਦਾ, ਓਨਾ ਟਾਈਮ ਦੱਬ ਕੇ ਰੱਖਦਾ ਜਿੰਨਾ ਟਾਈਮ ਉਸਦੀ ਜਾਨ ਨਹੀਂ ਨਿਕਲ ਗਈ, ਤੇ ਉਸ ਤੋਂ ਬਾਅਦ ਉਸਨੂੰ ਘੜੀਸਦਾ ਹੋਇਆ ਬਾਥਰੂਮ ਦੇ ਵਿੱਚ ਲੈ ਗਿਆ। ਉਹ ਇਹ ਵੀ ਦੱਸਦਾ ਕਿ ਜਿਹੜਾ ਸਾਡਾ ਬੰਗਲਾ ਗਾ ਚਾਰ ਤੋਂ ਪੰਜ ਕਰੋੜ ਦਾ, ਜਿਹਦੇ ਤੇ ਪੈਸਾ ਲੱਗਦਾ ਸੀ ਬੰਗਲੇ ਤੇ, ਸਾਨੂੰ ਜਿਹੜੇ ਮਾਲਕ ਸੀਗੇ ਜਿਸ ਨੇ ਖਰੀਦਣਾ ਸੀ ਉਹ ਚਾਰ ਤੋਂ ਪੰਜ ਕਰੋੜ ਰੁਪਈਆ ਦਿੰਦੇ ਸੀ, ਪਰ ਜਿਹੜੀ ਮੇਰੀ ਪਤਨੀ ਸੀ ਉਹ ਇਸ ਮਕਾਨ ਨੂੰ ਵੇਚਣ ਨਹੀਂ ਦੇ ਰਹੀ ਸੀ। ਇਹ ਕਹਿੰਦਾ ਮੇਰਾ ਇਹ ਕਹਿਣਾ ਸੀਗਾ ਕਿ ਆਪਾਂ ਜਿਹੜੀਆਂ ਸਾਡੀਆਂ ਧੀਆਂ ਨੇ ਕੈਨੇਡਾ ਦੇ ਵਿੱਚ, ਅਸੀਂ ਉੱਥੇ ਸੈਟਲ ਹੋ ਜਾਂਦੇ ਹਾਂ, ਉਹ ਸਾਨੂੰ ਬੁਲਾ ਰਹੀਆਂ ਸੀ, ਅਸੀਂ ਉੱਥੇ ਰਹਿਣਾ, ਮੈਨੂੰ ਉੱਥੇ ਰਹਿਣਾ ਚੰਗਾ ਲੱਗਿਆ ਤੇ ਅਸੀਂ ਮਕਾਨ ਵੇਚ ਕੇ ਉੱਥੇ ਸੈੱਟ ਹੋ ਜਾਂਦੇ। ਪਰ ਤੁਸੀਂ ਦੇਖੋ ਕਿ ਇੱਕ ਜਿਹੜੀ ਅੰਡਰਸਟੈਂਡਿੰਗ ਆ ਉਹ ਸਹੀ ਨਹੀਂ ਸੀਗੀ ਪਤੀ ਪਤਨੀ ਦੇ ਵਿੱਚ। ਇੱਕ ਲਾਲਚ ਦੇ ਵਿੱਚ ਆ ਕੇ ਪਤੀ ਨੇ ਚਾਰ ਤੋਂ ਪੰਜ ਕਰੋੜ ਦਾ ਜਿਹੜਾ ਮਕਾਨ ਸੀਗਾ ਉਹਦੇ ਲਾਲਚ ਦੇ ਵਿੱਚ ਆ ਕੇ ਆਪਣੀ ਪਤਨੀ ਦੀ ਹੱਤਿਆ ਕਰ ਦਿੱਤੀ। ਪੁਲਿਸ ਨੇ ਗਿਆਰਾਂ ਸਤੰਬਰ ਦੋ ਹਜ਼ਾਰ ਤੇਈ ਦੀ ਰਾਤ ਨੂੰ ਰੇਨੂ ਸਿੰਘ ਦੇ ਜਿਹੜੇ ਪਤੀ ਨੇ ਜਿਹੜਾ ਕਾਤਲ ਆ ਉਸ ਨੂੰ ਗ੍ਰਿਫਤਾਰ ਕੀਤਾ ਤੇ ਹੁਣ ਜਿਹੜਾ ਇਹ ਜੇਲ੍ਹ ਦੇ ਵਿੱਚ ਆ, ਇਹਨੂੰ ਉਮਰ ਭਰ ਦੀ ਸਜ਼ਾ ਹੋ ਚੁੱਕੀ ਆ। ਤੁਸੀਂ ਦੇਖੋ ਕਿ ਕਤਲ ਕੋਈ ਵੀ ਹੋਵੇ, ਕਾਤਲ ਕੋਈ ਵੀ ਹੋਵੇ, ਉਹ ਪੁਲਿਸ ਦੇ ਜਿਹੜਾ ਸ਼ਿਕੰਜੇ ਨੇ ਉਹ ਤੋਂ ਬਚ ਨਹੀਂ ਸਕਦਾ। ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ, ਲਾਈਕ ਐਂਡ ਕਮੈਂਟ ਕਰਕੇ ਜ਼ਰੂਰ ਦੱਸੋ, ਆਪਣੀ ਰਾਏ ਜ਼ਰੂਰ ਸਾਂਝੀ ਕਰਿਆ ਕਰੋ। ਐਦਾਂ ਦੀਆਂ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।